ਡਾਂਸ ਕਰਨ ਲੱਗੇ ਆ ਪ੍ਰੀਤ ਹੋਣੇ। ਚਲੋ ਇੱਧਰ।
ਮੇਰੇ ਪਿੰਡ ਦੇ ਗੇੜੇ ਮਾਰਦਾ ਬਿਨਾਂ ਨੀ ਮੈਂ ਵੀ
Thank you ਜੀ। ਆਜੋ ਭਾਜੀ, ਆਜੋ। ਪਰਚੀਆਂ ਬੈਂਕ ਖੁੱਲ ਗਿਆ ਜੀ।
ਦੇਖਦਾ ਚਿਰਦਾ ਨੀ
ਨੋਟਾਂ ਦੀਆਂ ਬਰਸਾਤਾਂ, ਕਿਆ ਬਾਤ ਹੈ।
ਮੇਰੇ ਤੇ ਮਾਰਦਾ ਬਿਨਾਂ ਵਜ੍ਹਾ ਤੋਂ ਫਿਰ ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ, ਉਹ ਵੀ ਤਾਂ ਚਿਰਦਾ ਨੀ ਮੇਰੇ ਗੇੜੇ। ਹੋ ਮੇਰੀ ਕਾਲੀ ਐਕਟਿਵਾ ਇੱਕ ਦਿਨ ਖੜ ਗਿਆ ਹੈਂਡਲ।
ਨੋਟਾਂ ਦੀਆਂ ਬਰਸਾਤਾਂ। A1 Golden City.
ਦੂਜਾ ਲੱਤ
Yes, yes, yes. Narka and the family. Suman ਸ਼ਾਗੇ ਬਾਈ ਸ਼ਾਗੇ।
ਖਿਡੌਣੇ ਵਾਲੇ ਵੀਰ ਆਏ ਇੱਕ ਤਾਂ ਬਸ ਖੁਸ਼ ਹੋਣ।
ਆਰਟਿਸਟ, तीनों ਕਲਾਕਾਰ, ਤਿੰਨੋਂ ਆਰਟਿਸਟ, ਮੈਡਮ ਸੋਨੀਆ ਜੀ, ਸਰ ਰੂਪ ਜੀ, ਪੰਜਾਬੀ ਇੰਡਸਟਰੀ ਦੇ ਫਨਕਾਰ, ਪਿਆਰੇ ਜੀ ਗੁਲੂਕਾਰ, ਕਲਾਕਾਰ, ਤਿੰਨੋਂ ਆਰਟਿਸਟ ਡੀਜੇ ਲੈ ਹੁਣ ਹਾਂ
ਕਦਰ ਕਰੀ ਦੀ ਨਾ ਕਰੀਏ।
ਤਿੰਨੋਂ ਆਰਟਿਸਟ ਕਲਾਕਾਰ, ਪੰਜਾਬੀ ਇੰਡਸਟਰੀ ਦੇ ਫਨਕਾਰ। ਆਰਟਿਸਟ
ਅੰਨ ਪਾਣੀ ਮੇਰੇ ਗਲ ਚੋਂ
ਸੋਨੀਆ, ਰੂਪ ਜੀ, ਕੀ ਬਾਤ ਹੈ। ਤਿੰਨੋਂ ਕਲਾਕਾਰ। ਹੋਲਾ।
ਸੁੱਖਾ ਪਹਿਲਵਾਨ ਭਾਜੀ, ਕੀ ਬਾਤ ਹੈ ਜੀ। प्यारा सा माहौल, बहुत ही प्यारे प्यारे मेहमान और बहुत ही प्यारी प्री वेडिंग।
ਲਓ ਜੀ, ਪ੍ਰੀ ਵੈਡਿੰਗ ਹੋਣ ਲੱਗੀ ਸ਼ੁਰੂ।
प्लीज गुजारिश है ऑल मेंबर्स जिन्हें भी।
4:30 ਹੋ ਗਏ ਨੇ ਤੇ ਹੁਣ ਰੋਟੀ ਪਾਣੀ ਲੱਗਾ ਹੋਇਆ ਸੀ ਕਾਫੀ ਦੇਰ ਦਾ, ਤੇ ਮੈਂ ਭੁੱਖ ਨਹੀਂ ਹੈਗੀ ਹੁਣ। ਚਲੋ ਭੰਗੜਾ ਭੁੰਗੜਾ ਪਾਇਆ ਥੋੜਾ ਬਹੁਤਾ, ਇੱਕ ਅੱਧਾ ਫੁਲਕਾ ਖਾ ਲੈਂਦੇ ਆਪਾਂ ਤੇ ਵਧੀਆ। ਲੈ ਵੀ ਰੋਟੀ ਪਾਣੀ ਦੀ ਹੋ ਗਈ ਆ ਤਿਆਰੀ। ਲੋ ਜੀ, ਰੋਟੀ ਪਾਣੀ ਖਾ ਲਿਆ, ਖਾ ਲਓ ਖਾ ਲਓ ਆਈਸਕ੍ਰੀਮ, ਚੱਲੀਏ ਘਰਾਂ ਨੂੰ ਹੁਣ, ਟਾਈਮ ਬੜਾ ਹੋ ਗਿਆ ਵਾ। ਮੈਂ ਕੀ ਕਿਹਾ ਵਾ, ਇੱਥੇ ਰਹਿਣਾ ਰਾਤ?
ਮਾਮਾ, ਹੁਣੇ ਤੇ ਚਾਲੂ ਕੀਤੀ ਮੈਂ।
ਲੈ ਹੁਣੇ ਚਾਲੂ,
ਆ ਤੀਜਾ ਕਾ ਚੌਥਾ ਡੱਬਾ ਮੇਰਾ ਹੱਥੀ।
ਤੀਜਾ ਤੇ ਚੌਥਾ ਡੱਬਾ ਤੇ ਹੁਣੇ ਚਾਲੂ ਕੀਤੀ ਹਨਾ। ਚਲੋ ਫੈਮਿਲੀ ਬੈਠੀ ਆ ਤੇ ਇੱਧਰ ਸਰਦਾਰ ਹੋਣੀ ਇਕੱਲੇ ਬੈਠੇ ਆ ਨਜ਼ਾਰੇ ਨਾਲ। ਹੈ ਕੋਈ ਫਿਕਰ ਫਾਕੇ? ਹੈ ਕੋਈ ਫਿਕਰ ਫਾਕੇ? ਇਕੱਲੇ ਬੈਠੇ ਆਪਣੇ ਇੱਧਰ ਆ ਗਏ। ਹਾਂਜੀ ਸਰਦਾਰ ਸਾਹਿਬ, ਦੱਸੋ ਕੀ ਗੱਲਬਾਤ? ਲੈ ਵੀ ਨਜ਼ਾਰੇ ਵੱਜ ਗਏ ਅੱਜ ਤੇ ਕੱਲ ਵੀ ਪਾਉਣੀਆਂ ਧਮਾਲਾਂ ਆਪਾਂ ਪੂਰੀਆਂ ਪੂਰੀਆਂ। ਪੂਰੀਆਂ ਪੂਰੀਆਂ। ਹਾਂ, ਕੱਲ ਵੀ ਪਾਵਾਂਗੇ ਧਮਾਲਾਂ। ਤੇ ਹੁਣ ਆ ਫਿਲਹਾਲ ਚੱਲੀਏ ਘਰੇ। ਤੇ ਗੁਰਬਾਜ ਕਰਨ ਡਿਆ ਮੰਮੀ ਹੁਣਾਂ ਤੰਗ। ਓਏ ਪ੍ਰੀਤ ਲਿਆਉਣ ਲਈ ਚੁੱਕ ਕੇ ਇਹਨੂੰ ਉੱਥੋਂ। ਕਦੀ ਐਂ ਨੂੰ ਭੱਜਦਾ, ਐਂ ਨੂੰ ਭੱਜਦਾ, ਕਦੀ ਐਂ ਨੂੰ, ਕਦੀ ਐਂ ਨੂੰ, ਖੁੱਲੀ ਜਗ੍ਹਾ ਵੇਖ ਕੇ। ਚਲੋ ਚਲੋ ਪੁੱਤ, ਚਲੋ ਘਰੇ ਚੱਲੀਏ।
ਚਲੋ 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 ਚਲੋ।
ਚਲੋ ਮੰਮੀ ਜੀ, ਚਲੋ ਚਲੋ ਚਲੋ। ਚਲੋ ਚਲੋ, ਰਾਤ ਨਹੀਂ ਇੱਥੇ ਰਹਿਣਾ। ਵੇਖ ਲਓ, ਵੇਖ ਲਓ।
ਚੱਲੇ ਚੱਲੇ, ਘਰੇ ਚੱਲੇ, ਕੱਲ ਫੇਰ ਮਿਲਣਾ।
ਹਾਂ, ਆਹ ਬੜਾ ਸਿਸਟਮ ਜਿਹਾ ਵਧੀਆ ਓਏ। 6 ਵਜੇ ਨੇ, ਹਨੇਰਾ ਐ ਹੋ ਗਿਆ ਜਿਵੇਂ ਪਤਾ ਨਹੀਂ 10 ਵੱਜ ਗਏ ਹੁੰਦੇ ਰਾਤ ਦੇ।
ਨਹੀਂ ਜਾਂਦੇ, ਮੈਂ ਆਪੇ ਲੈ ਲਾਂਗਾ ਮੋਟਰਸਾਈਕਲ ਤੇ, ਤੂੰ ਟੈਨਸ਼ਨ।
ਚੱਲ ਇੱਧਰ ਹੋ ਗਏ ਗੱਡੀਆਂ ਸਟਾਰਟ ਤੇ ਹੁਣ ਘਰਾਂ ਦੀਆਂ ਹੋ ਗਈਆਂ ਤਿਆਰੀਆਂ। ਚੱਲਦੇ, ਹਨੇਰਾ ਬੜਾ ਹੋ ਗਿਆ, ਐ ਲੱਗਣ ਡਿਆ ਰਾਤ ਦੇ 10 ਵੱਜ ਗਏ ਆ ਓਏ। ਐ ਵਜੇ 6 ਆ। ਚੰਗਾ ਜੀ, ਸਾਰਿਆਂ ਨੂੰ ਬਾਏ ਬਾਏ, ਬਾਏ ਬਾਏ। ਮਿਲਦੇ ਆ ਫਿਰ ਕੱਲ ਨੈਕਸਟ ਵਲੌਗ ਦੇ ਵਿੱਚ, ਮੈਂ ਮੈਰਿਜ ਵਾਲੇ ਵਲੌਗ ਦੇ ਨਾਲ। ਮੰਮੀ ਹੁਣੀ ਤੇ ਆਪਣਾ ਸਾਗ ਲੈ ਕੇ ਆਏ ਸੀ ਘਰੇ ਤੇ ਕਹਿੰਦੇ ਸਾਗ ਬਣਾਉਣਾ ਕੱਲ, ਤੇ ਸੁਖਨਾ ਤਾਜ਼ਾ ਸਾਗ ਆ। ਹੁਣ ਕੱਟਣ ਕੁੱਟਣ ਕੇ, ਕੱਟ ਕੇ ਤੇ ਬਾਅਦ ਉਸ ਤੋਂ ਬਾਅਦ ਬਣਾ ਦੇਣਗੇ। ਵਧੀਆ। ਕੱਲ ਮੰਮੀ ਜੀ ਬਣਾਉਣਾ?
ਹਾਂ, ਰਾਤ ਹੀ ਧਰ ਦੇਣਾ।
ਰਾਤ ਹੀ ਧਰ ਦੇਣਾ ਜੀ?
ਰਾਤ ਧਰ ਦੇਣਾ, ਸਵੇਰੇ ਬੜਿਆ ਹੋਏਗਾ।
ਅੱਛਾ ਅੱਛਾ, ਠੀਕ ਹੈ, ਚਲੋ ਵਧੀਆ।
ਪੂਰਾ ਹੈਗਾ, ਬਹੁਤ ਵਧੀਆ। ਮੇਰਾ ਜੀ ਕਰਦਾ ਹੁਣੇ ਬਣਾਉਣਾ।
ਚਲੋ ਬਣਾ ਲਓ, ਬਣਾ ਲਓ ਫਿਰ।
ਮੈਂ ਇੱਕ ਸਬਜ਼ੀ ਬਣਾਤੀ ਹੈ। ਮੈਂ ਸਾਗ ਵੀ ਧਰ ਛੱਡਦੇ।
ਠੀਕ ਹੈ, ਠੀਕ ਹੈ। ਆਹੋ ਬਿਆ ਥੋੜਾ ਜਿਹਾ ਸਵਾਦ ਲੱਗਦਾ ਜ਼ਿਆਦਾ।
ਸਵਾਦ ਲੱਗਦਾ, ਰਾਤ ਦਾ ਬਣਿਆ।
ਰਾਤ ਦਾ ਬਣਿਆ ਸਵਾਦ ਲੱਗਦਾ ਹਨਾ।
ਹਾਂ, ਪਿਆ ਵਾਧੂ ਪਿਆ।
ਹਾਂਜੀ ਜੀ, ਫਿਰ ਕਿੱਦਾਂ ਲੱਗਾ ਅੱਜ ਦਾ ਵਲੌਗ? ਜੇ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਨਾਲ ਦੇ ਨਾਲ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਮਿਲਦੇ ਹਾਂ ਸੋਹਣੇ ਜਿਹੇ ਫੈਮਿਲੀ ਵਲੌਗ ਦੇ ਨਾਲ। Bye bye.